ਤੁਸੀਂ ਦੇਖ ਰਹੇ ਹੋ DainikSavera. ਇਸ ਟਾਈਮ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਆਪਾਂ ਖੜੇ ਹਾਂ, ਜਿਹੜਾ ਸ਼੍ਰੀ ਹਰਗੋਬਿੰਦਪੁਰ ਵਿੱਚ। ਇੱਥੇ ਆਪਾਂ ਲੋਕਾਂ ਕੋਲ ਜਾਣਾਂਗੇ ਕਿ ਉਹਨਾਂ ਦੀਆਂ ਸਮੱਸਿਆਵਾਂ ਕੀ ਹਨ। ਬਾਬਾ ਜੀ, ਜੇ ਗੱਲ ਕੀਤੀ ਜਾਵੇ ਸ਼੍ਰੀ ਹਰਗੋਬਿੰਦਪੁਰ ਦੀ, ਇੱਥੇ ਦੀ ਕੀ ਸਮੱਸਿਆ ਹੈ?
ਹਾਂਜੀ, ਇੱਥੇ ਸਮੱਸਿਆ ਬਹੁਤ ਹੈ ਜੀ। ਇੱਥੇ ਜਿਹੜੇ ਕੰਮ ਜਦੋਂ ਦਾ ਪੰਨੂ ਸਾਹਿਬ ਆਇਆ ਇਹ ਕਰਦਾ ਵਾ, ਤੇ ਇਹ ਆਂਦੇ ਵੀ ਅਸੀਂ ਇੰਨੇ ਚਿਰ ਦੇ, ਅਸੀਂ ਸੰਨ ਪੈਂਹਠ ਦੇ ਇੱਥੇ ਹਾਂ। ਇਹਨਾਂ ਨੇ ਆਖਿਆ ਵੀ ਅਸੀਂ ਹੁਣ ਤੱਕ ਇਹ ਕੰਮ ਨਹੀਂ ਕੀਤਾ, ਤੇ ਜਿਹੜਾ ਇਹ ਇਹਨੇ ਕੰਮ ਆ ਕੇ ਕੀਤਾ ਤੇ ਸਾਡੀ ਬਦਨਾਮੀ ਆ। ਪੈਸੇ ਇਹ ਖਾਂਦੇ ਰਹੇ ਆ, ਤੇ ਜੇ ਹੁਣ ਉਹ ਕਰਨ ਲੱਗਾ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਨ ਲੱਗਾ, ਸਾਡੀ ਬਦਨਾਮੀ ਆ। ਉਹਨਾਂ ਨੇ ਇਹੋ ਕਰਕੇ ਕਹਿੰਦੇ ਆ ਕਿ ਅਸੀਂ ਹੋਣ ਨਹੀਂ ਦੇਣਾ, ਅੱਡੇ ਅੱਡੇ ਦਾ ਕੰਮ ਹੋਣ ਨਹੀਂ ਦੇਣਾ, ਤੇ ਪੈਸਾ ਜਿਹੜਾ ਵਾ ਅਸੀਂ ਲਾਉਣ ਨਹੀਂ ਦੇਣਾ। ਜਿੰਨਾ ਵੀ ਹੁੰਦਾ ਇਹ ਆਪਣੀ ਮਰਜ਼ੀ ਕਰਦੇ ਰਹੇ ਆ। ਤੇ ਜਿਹੜਾ ਅੱਗੇ ਸਾਡੇ ਕਬਰਸਤਾਨ ਨੂੰ ਵੀ ਰਸਤਾ ਜਾਂਦਾ ਹੈਗਾ, ਉਹ ਵੀ ਬਣਾਉਣ ਲੱਗੇ, ਤੇ ਉਹ ਵੀ ਇਹਨਾਂ ਨੇ ਰੋਕ ਦਿੱਤਾ ਵੀ ਹੁਣ ਤੱਕ ਕਬਰਸਤਾਨ ਨੂੰ ਰਸਤਾ ਕੋਈ ਨਹੀਂ ਚੱਜ ਨਾਲ ਹੈਗਾ, ਤੇ ਨਾ ਕੋਈ ਜਾਂਦਾ ਹੈਗਾ। ਉੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਰਹੇ ਆ, ਮਰਦੇ ਵੀ ਰਹੇ ਲੋਕੀ, ਪਰ ਇਹਨਾਂ ਨੇ ਇਹ ਨਹੀਂ ਆਖਿਆ ਵੀ ਅਸੀਂ ਰਸਤਾ ਹੀ ਬਣਾ ਦਈਏ। ਇਹਨਾਂ ਉਹ ਵੀ ਰਸਤਾ ਨਹੀਂ ਬਣਾਇਆ। ਤੇ ਜੇ ਇਹਨਾਂ ਨੇ ਸ਼ੁਰੂ ਕੀਤਾ ਤੇ ਉੱਥੇ ਹੀ ਇਹਨਾਂ ਨੇ ਆਖਿਆ ਵੀ ਅਸੀਂ ਹੁਣ ਇਹ ਵੀ ਬਾਜੀ ਬਣ ਨਹੀਂ ਦੇਣਾ। ਉਹ ਅੱਡਾ ਬੰਦ ਦਿੱਤਾ ਤੇ ਨਵਾਂ ਕਬਰਸਤਾਨ ਦਾ ਰਸਤਾ ਹੀ ਬੰਦ ਦਿੱਤਾ ਇਹਨਾਂ ਨੇ।
ਇੱਕ ਵੀ ਹੋਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਹਲਕੇ ਦੀ ਮੁਸ਼ਕਲਾਂ ਕੀ ਨੇ?
ਮੁਸ਼ਕਲਾਂ ਏਦਾਂ ਜੀ, ਇਹ ਕੌਮੀ ਸ਼ੁਰੂ ਤੋਂ ਜਦੋਂ ਪੰਨੂ ਸਾਹਿਬ ਬਣੇ ਨੇ, ਇਹ ਕੰਮ ਨਹੀਂ ਹੋਣ ਦਿੰਦੇ ਸਾਨੂੰ। ਜਿਹੜੀ ਦੂਜੀ ਪਾਰਟੀ ਆ, ਉਹ ਆਂਦੇ ਵੀ ਜੇਕਰ ਇਹ ਨੇ ਕੰਮ ਕਰਤਾ ਤੇ ਅਸੀਂ ਗਾਹ ਕਿੱਥੋਂ ਖਾਵਾਂਗੇ, ਸਾਡਾ ਢਿੱਡ ਨਹੀਂ ਭਰਨਾ। ਇਹਨਾਂ ਜ਼ਿੰਦਗੀ ਲੰਘੀ ਆ ਪਰ ਇਹਨਾਂ ਦਾ ਢਿੱਡ ਨਾ ਭਰਿਆ। ਤੇ ਇਹ ਚੰਗੇ ਭਲੇ ਆ, ਇਹ ਨਹੀਂ ਵੀ ਨਹੀਂ ਕੰਮ ਕਰਕੇ ਰਾਜੀ ਆ ਕਿ ਕੰਮ ਹੋਣਾ ਚਾਹੀਦਾ ਸ਼ਹਿਰ ਦਾ। ਜੇ ਅਸੀਂ ਵੋਟਾਂ ਪਾਈਆਂ ਨਾ, ਅਸੀਂ ਕੰਮ ਵਾਸਤੇ ਪਾਈਆਂ ਵਾ, ਨਾ ਅਸੀਂ ਕਿਸੇ ਕੋਲ ਪੈਸਾ ਲੈਂਦੇ ਆ ਤੇ ਨਾ ਅਸੀਂ ਮਦਦ ਕੋਈ ਨਹੀਂ। ਤੇ ਜਦੋਂ ਕੰਮ ਹੀ ਨਹੀਂ ਹੋਣ ਦੇਣਾ ਕਿਤੇ, ਜਿਹੜੇ ਬੰਦਾ ਕੰਮ ਕਰਦਾ ਵਾ ਉਹਨੂੰ ਕੰਮ ਨਹੀਂ ਕਰਨ ਦਿੰਦੇ। ਇਹ ਸ਼ੁਰੂ ਤੋਂ ਇਹ ਆ ਵੀ ਅਸੀਂ ਖਾਣਾ ਵਾ, ਅਸੀਂ ਕੰਮ ਕਿੱਦਾਂ ਕਰਨ ਲਈਏ।
ਤੁਹਾਡਾ ਕੀ ਕਹਿਣਾ? ਨਾਮ ਦੱਸੋ ਆਪਣਾ ਜੀ।
ਮੇਰਾ ਨਾਮ ਮੰਗਲ ਸਿੰਘ, ਸੀਨੀਅਰ ਦੇ ਰਹਿਣ ਵਾਲਾ, ਵਾਰਡ ਨੰਬਰ ਚਾਰ ਆ ਮੇਰਾ।
ਹਾਂਜੀ, ਤੁਹਾਡੇ ਵਾਰਡ ਦੇ ਵਿੱਚ ਕੀ ਸਮੱਸਿਆ ਹੈ?
ਸਮੱਸਿਆ ਸਾਡੇ ਇਹ ਆ ਕਿ ਜੇ ਪ੍ਰਧਾਨ ਸਾਹਿਬ ਸ਼ਹਿਰ ਦਾ ਕੰਮ ਕਰਦਾ, ਇਹਨੂੰ ਦੂਜੀ ਪਾਰਟੀ ਵਾਲੇ ਕਰ ਨਹੀਂ ਦਿੰਦੇ। ਇਹ ਆਂਦੇ ਵੀ ਅਸੀਂ ਤੇ ਕਰਨਾ ਨਹੀਂ, ਕੀਤਾ ਨਹੀਂ ਇਹਨਾਂ, ਇਹ ਗਾੜੀ ਇਹਨਾਂ ਨੂੰ ਕਰ ਨਹੀਂ ਦਿੰਦੇ ਪ੍ਰਧਾਨ ਸਾਹਿਬ ਨੂੰ। ਇਹ ਪ੍ਰਧਾਨ ਬਹੁਤ ਚੰਗਾ ਵਾ ਸ਼ਹਿਰ ਦੇ ਵਿੱਚ, ਇਹੋ ਜਿਹਾ ਪ੍ਰਧਾਨ ਤੇ ਸੱਠਾਂ ਸਾਲਾਂ ਦੇ ਵਿੱਚ ਆਇਆ ਨਹੀਂ, ਪਹਿਲੀ ਵਾਰੀ ਆਇਆ ਵਾ। ਇਹਨੇ ਮੜੀਆਂ ਨੂੰ ਰਾਹ ਬਣਾਇਆ ਵਾ ਤੇ ਉਹ ਵੀ ਰਾਹ ਇਹਨਾਂ ਡੱਕ ਦਿੱਤਾ, ਬੰਦ ਕਰਤਾ ਘੱਟ। ਜਿੱਥੇ ਹੈਗੀ ਅਗਲੀ ਮੜੀਆਂ ਜਾਣ ਨੂੰ ਰਾਹ, ਸਾਰੀਆਂ ਮੜੀਆਂ ਉੱਥੇ ਜਾਣਾ, ਉਹ ਪੱਕੀਆਂ ਹੋਣੀਆਂ ਚਾਹੀਦੀਆਂ ਰਾਹ ਜਿਹੜਾ ਵਾ ਸ਼ਹਿਰ ਦਾ, ਉਹ ਵੀ ਇਹਨਾਂ ਬੰਦ ਕਰਤਾ।
ਦੋ ਬੰਦੇ ਹੋਰ ਬੁਲਾਓ।
ਤੇ ਜੇ ਹੁਣ ਚਾਲੂ ਕੀਤਾ, ਇਹ ਵੀ ਉੱਥੇ ਠੱਪ ਕਰਤਾ, ਬੰਦ ਕਰਤਾ। ਇਹਨੂੰ ਕਰਨ ਨਹੀਂ ਦਿੰਦੇ, ਦੂਜੀ ਪਾਰਟੀ ਵਾਲੇ ਬੰਦ ਕਰ ਦਿੰਦੇ ਆ। ਇਹ ਕਰਦਾ ਵਾ, ਫੇਰ ਬੰਦ ਕਰ ਦਿੰਦੇ ਆ। ਦਿਹਾੜੀ ਡੰਗ ਕੰਮ ਚੱਲਦਾ, ਫੇਰ ਇਹ ਠੱਪ ਕਰਾ ਦਿੰਦੇ ਸਭ। ਜੇ ਸੜਕਾਂ ਸ਼ਹਿਰ ਦੀਆਂ ਇਹ ਕਦੀ ਨਹੀਂ ਬਣੀਆਂ, ਉਹ ਵੀ ਵਧੀਆ ਰੋਡ ਬਣਾ ਤੇ ਚਾਰ ਚੁਫੇਰੇ ਸ਼ਹਿਰ ਦੇ। ਇਹ ਪ੍ਰਧਾਨ ਦੇ ਕੰਮ ਆ ਜਿਹੜਾ ਕੀਤਾ ਵਾ।
ਹੁਣ ਅਸੀਂ ਸ਼੍ਰੀ ਹਰਗੋਬਿੰਦਪੁਰ ਦੇ ਜਿੱਥੇ ਫਰੂਟ ਰੇਹੜੀਆਂ ਵਗੈਰਾ ਲੱਗੀਆਂ, ਉਹਨਾਂ ਨਾਲ ਗੱਲ ਕਰਾਂਗੇ। ਸ਼੍ਰੀ ਹਰਗੋਬਿੰਦਪੁਰ ਦੀ ਕੀ ਸਮੱਸਿਆ ਹੈ?
ਲਗਭਗ ਅੱਠ ਦਸ ਕਿਲੋਮੀਟਰ ਲੋਕਲ ਲੋਕਲ ਏਰੀਆ ਬਣਦਾ, A to Z ਸੜਕ ਮੁਕੰਮਲ ਲੋਕਲ ਬਣੀਆਂ ਪਈਆਂ ਵਾ। ਇਹ ਕੰਮ ਸਾਰਾ ਨਵਦੀਪ ਸਿੰਘ ਨੇ ਕਰਾਇਆ ਵਾ, ਪਰ ਬਹੁਤ ਜ਼ਿਆਦੀਆਂ ਕਮੀਆਂ ਵੀ ਇੱਥੇ ਅਜੇ ਤੱਕ ਹੈਗੀਆਂ, ਜਿਸ ਤਰ੍ਹਾਂ ਬੱਸ ਸਟੈਂਡ ਆ ਸਟਾਰਟ ਜ਼ਰੂਰ ਹੋਇਆ, ਪਰ ਉਹ ਪਿਛਲੇ ਦੋ ਤਿੰਨ ਸਾਲ ਤੋਂ ਉਸੇ ਤਰ੍ਹਾਂ ਹੀ ਬੰਦ ਦਾ ਬੰਦ ਪਿਆ। ਹਸਪੀਟਲ ਇੱਥੇ ਸਰਕਾਰੀ ਹੈਗਾ ਸੀ ਪਹਿਲੇ, ਉਹਨੂੰ ਮੁਹੱਲਾ ਕਲੀਨਿਕ ਬਣਾ ਦਿੱਤਾ ਗਿਆ। ਉਹਦੇ ਵਿੱਚ ਵੀ ਜੋ ਦੇਖਦੇ ਆ ਵੀ ਤਕਰੀਬਨ ਲਗਭਗ ਦੋ ਢਾਈ ਤਿੰਨ ਵਜੇ ਤੋਂ ਬਾਅਦ ਕੋਈ ਉੱਥੇ ਡਾਕਟਰ ਨਹੀਂ ਮਿਲਦਾ। ਸ਼ਾਮ ਨੂੰ ਮੈਂ ਤਿੰਨ ਸਾਢੇ ਤਿੰਨ ਵਜੇ ਤਾਲਾ ਮੇ ਵੀ ਤਾਲਾ ਲੱਗ ਜਾਂਦਾ ਉੱਥੇ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਡਾਕਟਰ ਦਾ ਕੋਈ, ਮਤਲਬ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਸਾਹਮਣਾ ਕਰਨਾ ਪੈਂਦਾ। ਨਾ ਬੱਸ ਸਟੈਂਡ ਆ, ਨਾ ਕੋਈ ਡਾਕਟਰ ਵਾ, ਨਾ ਹੀ ਕੋਈ ਇੱਥੇ ਹੋਰ ਸਹੂਲਤ ਆ। ਨਵਦੀਪ ਸਿੰਘ ਨੇ ਦੇਖੋ ਇੱਕ ਸੜਕਾਂ ਬਣਾਈਆਂ ਵਾ। ਦੂਜਾ ਸ਼੍ਰੀ ਹਰਗੋਬਿੰਦਪੁਰ ਜਿਹੜੇ ਥਾਂ ਥਾਂ ਤੇ ਗਰਮੀਆਂ ਵਿੱਚ ਲੋਕਾਂ ਦੇ ਪੀਣ ਵਾਸਤੇ ਵਾਟਰ ਕੂਲਰ ਲਵਾਏ ਆ, ਜਿੱਥੇ ਮੇਨ ਚੌਕ 'ਚ ਪੈਂਦੇ ਆ, ਜਿੱਥੇ ਮੇਨ ਮਤਲਬ ਲੋਕਾਂ ਦਾ ਢੁਕਾਅ ਵਾ, ਉੱਥੇ ਲੋਕਾਂ ਵਾਸਤੇ ਵਾਟਰ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਕੀਤਾ। ਇੱਕ ਇੱਥੇ ਹਨੂੰਮਾਨ ਜੀ ਦੀ ਮੂਰਤੀ ਆ ਬਣਾਈ ਸੀ, ਇਹਦੇ ਵਾਸਤੇ ਇੱਕ ਨਾ ਮਤਲਬ ਓਪਨ ਮੂਰਤੀ ਹੈ, ਘੱਟਾ ਘੋਟਾ ਬਹੁਤ ਪੈਂਦਾ, ਮਤਲਬ ਬਹੁਤ ਜ਼ਿਆਦਾ ਮਤਲਬ ਚਿੜੀਆਂ ਕਾਂ ਆ ਕੇ ਬੈਠਦੇ ਆ। ਉਹਦੇ ਵਾਸਤੇ ਇੱਕ ਮਤਾ ਪਾਸ ਕਰਵਾਇਆ ਇਹਨਾਂ ਨੇ, ਨਵਦੀਪ ਸਿੰਘ ਜੀ ਨੇ, ਤੇ ਉਹ ਵੀ ਇਹਨਾਂ ਨੇ ਮਤਲਬ ਦੂਜੇ ਆਪੋਜੀਸ਼ਨ ਪ੍ਰਧਾਨ ਵੀ ਜਿਹੜੇ ਪਹਿਲੇ ਰਹੇ ਆ, ਉਹ ਵੀ ਹਿੰਦੂ ਹੋਣ ਦੇ ਬਾਵਜੂਦ ਵੀ, ਹਿੰਦੂ ਹੋ ਕੇ ਵੀ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਅੱਜ ਤੱਕ ਉਹਨਾਂ ਨੇ ਮਤਾ ਰਖਾਇਆ, ਜਦ ਕਿ ਇਹ ਬੰਦਾ ਸਰਦਾਰ ਸੀ, ਜੱਟ ਸੀ, ਅਸੀਂ ਬਾਹਮਣ ਆ। ਉਹ ਬੰਦੇ ਵੀ ਜਿਹੜੇ ਪਹਿਲੇ ਪ੍ਰਧਾਨ ਰਹੇ ਆ, ਉਹ ਹਿੰਦੂ ਰਹੇ ਆ। ਉਹਨਾਂ ਨੇ ਫੇਰ ਵੀ ਇਹ ਮਤਲਬ ਮੂਰਤੀ ਵਾਸਤੇ ਇਹਦਾ ਸ਼ੀਸ਼ੇ ਦਾ ਕਵਰ ਲਵਾਉਣਾ ਸੀ, ਉਹ ਵੀ ਨਹੀਂ ਲੱਗਣ ਦਿੱਤਾ। ਅਸੀਂ ਤੇ ਚਾਹੁੰਦੇ ਹਾਂ ਜੀ ਅਸੀਂ ਆਪਾਂ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਬੱਸ ਸਟੈਂਡ ਜਿਹੜਾ ਵਾ ਉਹ ਉਹਦੀ ਕੰਮ ਸ਼ੁਰੂਆਤ ਕਰਵਾਈ ਗਈ, ਹਸਪੀਟਲ ਦਾ ਜਿਹੜਾ ਵਾ ਉਹ ਕਰਵਾਇਆ ਗਿਆ ਤੇ ਕੰਮ ਰੁਕੇ ਪਏ ਨੇ। ਤੁਹਾਨੂੰ ਸਮੱਸਿਆਵਾਂ ਕੀ ਹੈ?
ਸਮੱਸਿਆ ਇਹਨਾਂ ਦਾ ਪ੍ਰਧਾਨ ਸਾਹਿਬ ਹੁਣੀ ਬੜੇ ਯਤਨਸ਼ੀਲ ਆ ਸ਼ਹਿਰ ਦੀ ਭਲਾਈ ਵਾਸਤੇ। ਸਭ ਤੋਂ ਆਉਂਦਿਆਂ ਇਹਨਾਂ ਕੰਮ ਇਹ ਕੀਤਾ ਕਿ ਆਪ ਆਪਣੀ ਜਿਹੜੀ ਇੰਟਰਲੋਕ ਟਾਇਲ ਲਵਾਈ, ਇੱਥੇ ਪਾਰਕਿੰਗ ਵਧੀਆ ਬਣਾਈ ਆ। ਸਭ ਤੋਂ ਮੇਨ ਕੰਮ ਪਹਿਲਾਂ ਇਹਨਾਂ ਨੇ ਇਹ ਕੀਤਾ ਸੀ। ਉਹਦੇ ਵਿੱਚ ਲੋਕ ਦੂਜੇ ਲੋਕ ਸਾਥ ਨਹੀਂ ਦਿੰਦੇ ਪ੍ਰਧਾਨ ਸਾਹਿਬ ਉਹਨਾਂ ਦਾ, ਤਾਂ ਕਰਕੇ ਮਤਲਬ ਕਿ ਪ੍ਰਸ਼ਾਸਨਿਕ ਤਰੀਕੇ ਆ ਜਾਂਦੇ ਵਿੱਚ। ਮਤਲਬ ਕਿ ਪੂਰਾ ਹਸਪਤਾਲ ਜਿਹੜਾ ਉਹ ਸ- ਅਹ ਸਹੂਲਤਾਂ ਤੋਂ ਸੱਖਣਾ ਵਾ ਆਲੇ ਦੁਆਲੇ ਉਹਦਾ, ਆਪ ਆਪ ਹੀ ਵਿਚਾਰਾ ਬਿਮਾਰ ਰਹਿੰਦਾ ਵਾ, ਉਹਨੇ ਲੋਕਾਂ ਨੂੰ ਕੀ ਦੇਣਾ ਕੋਈ।
ਇੱਕ ਮਾਤਾ ਜੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨਾ। ਮਾਤਾ ਜੀ, ਕੀ ਸਮੱਸਿਆਵਾਂ?
ਸਮੱਸਿਆ ਤੇ ਬਹੁਤ ਜ਼ਿਆਦਾ ਇੱਥੇ ਉਹਨਾਂ ਨੇ ਪਾਈ ਦੀ ਹੈ ਕਿ ਪੰਜਾਹ ਸਾਲ ਸਾਡੀ ਮੈਰਿਜ ਨੂੰ ਵੀ ਹੋ ਗਏ ਆ, ਉਹਨਾਂ ਨੇ ਸ਼੍ਰੀ ਹਰਗੋਬਿੰਦਪੁਰ ਵਿੱਚ ਕੁਛ ਬਣਾਇਆ ਹੀ ਨਹੀਂਗਾ। ਤੇ ਜੇ ਬਣਨ ਲੱਗਾ ਵਾ ਤੇ ਜੇ ਪ੍ਰਧਾਨ ਪ੍ਰਧਾਨ ਸਾਹਿਬ ਬਣਾਉਂਦਾ ਵਾ ਤੇ ਬਣਨ ਦਿੰਦੇ ਨਹੀਂ ਗੇ, ਗਾੜੀ ਰੋੜਾ ਬਣ ਜਾਂਦੇ ਆ। ਆਹ ਪਾਰਕ ਪਹਿਲੀ ਨੰਬਰ ਤੇ ਪਾਰਕ ਬਣਾਈ ਆ, ਦੂਸਰੇ ਨੰਬਰ ਤੇ ਇੰਟਰਲੋਕ ਸੜਕਾਂ ਤੇ ਲਵਾਈ ਆ, ਫਿਰ ਸੜਕਾਂ ਬਣਾਈਆਂ ਸ਼ਹਿਰ ਦੀਆਂ। ਜੇ ਸਾਡਾ ਕਬਰਸਤਾਨ ਦਾ ਰਸਤਾ ਜਾਂਦਾ, ਉਹ ਵੀ ਉਹਨਾਂ ਡੱਕਿਆ। ਜੇ ਹਸਪਤਾਲ, ਉਹ ਵੀ ਉਹਨਾਂ ਡੱਕਿਆ। ਬੱਸ ਸਟੈਂਡ, ਉਹ ਵੀ ਡੱਕਿਆ। ਬੱਸ ਸਟੈਂਡ ਬਣਨ ਦਿੰਦੇ ਹੀ ਨਹੀਂ ਇੱਥੇ ਕੁਛ ਬਣਨ ਦਿੰਦੇ ਨਹੀਂ, ਮੇਨ ਗੱਲ ਇਹ ਆ ਬੱਸ ਸਟੈਂਡ ਦਾ।
ਸਭ ਤੋਂ ਮੇਨ ਗੱਲ ਭਾਜੀ, ਜਿਹੜਾ ਆਪਾਂ ਚੌਂਕ ਵਾ ਨਾ, ਬੜਾ ਚੁੰਗੀ ਚੌਂਕ, ਉੱਥੇ ਰਹਿੰਦੀ ਆਵਾਜਾਈ, ਬੱਸਾਂ ਨੂੰ ਹੁੰਦੇ ਜਾਂਦਾ ਜਾਂ ਕੋਈ ਬੈਂਕ ਲਾਗੇ ਬੈਂਕ ਵਾ, ਆਮ ਤੌਰ ਤੇ ਭੀੜ ਪੈ ਜਾਂਦੀ ਉੱਥੇ। ਉੱਥੇ ਪ੍ਰਧਾਨ ਸਾਹਿਬ ਉਹਨਾਂ ਨੇ ਮਤਲਬ ਸੋਚ ਸੋਚੀ ਵੀ ਉੱਥੇ ਉਹਨੂੰ ਆਪਾਂ ਚੌਂਕ ਬਣਾ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੇ ਨਾਂ ਦਾ। ਉਹਦੇ ਵਿੱਚ ਵੀ ਲੋਕਾਂ ਨੇ ਆ ਕੇ ਡਿੱਕਾ ਡਾਹ ਤਾ ਹੈਗਾ।
ਹਰ ਥਾਂ ਲੋਕ ਮਿਲ ਕੇ ਦਿੱਕਤ ਦੇ ਕੰਮ ਦੇ ਵਿੱਚ, ਕਿਉਂਕਿ ਆਪ ਉਹਨਾਂ ਨੇ ਕੁਝ ਕੀਤਾ ਨਹੀਂ ਹੈਗਾ। ਇਹ ਗੱਲਾਂ ਕੋਈ ਬਰਦਾਸ਼ਤ ਨਹੀਂ ਹੁੰਦੀ ਕਿ ਬੰਦਾ ਵਿਕਾਸ ਪੱਖੀ ਆ।
ਦੂਜੇ ਨੰਬਰ ਤੇ ਗ੍ਰਾਂਟਾਂ ਤੇ ਗ੍ਰਾਂਟ ਤੇ ਆਮ ਪਾਰਟੀ ਨੇ ਸਾਨੂੰ ਕੋਈ ਦਿੱਤੀ ਨਹੀਂ, ਤੇ ਜੇ ਉਹਦੇ ਕੋਲ ਹੈਗੇ ਥੋੜੇ ਬਹੁਤੇ ਬਣਦੇ ਆ ਤੇ ਚੱਲ ਤੇ ਉਹਨੂੰ ਲਾਉਣ ਨਹੀਂ ਦਿੰਦੇ। ਗਰ- ਉਹਨਾਂ ਨੂੰ ਗ੍ਰਾਂਟ ਦੇਣੀ ਤੇ ਛੱਡੀ ਦੇਣਾ, ਕੋਲ ਉਹ ਵੀ ਨਹੀਂ ਲਾਉਣ ਦਿੰਦੇ ਉਹਨੂੰ, ਉਹ ਵੀ ਚਰੋੜਾ ਬਣ ਜਾਂਦੇ ਆ। ਤੇ ਜੇ ਬਣਾਉਣ ਤੇ ਸ਼ਾਇਦ ਸਾਡੇ ਸ਼ਹਿਰ ਤੇ ਸੋਨੇ ਚਿੜੀ ਬਣ ਜਾਣਾ ਸੀ ਅੱਜ ਨੂੰ ਜੇ ਬਣਾਉਣ ਲੱਗਦਾ ਤੇ।
ਇੱਕ ਹੋਰ ਵੀਰ ਸਾਡੇ ਨਾਲ ਨੇ। ਇਤਿਹਾਸਕ ਸ਼ਹਿਰ ਜਿਹੜਾ ਹੈ ਸ਼੍ਰੀ ਹਰਗੋਬਿੰਦਪੁਰ ਸਾਹਿਬ, ਇੱਥੇ ਸਮੱਸਿਆ ਇੰਨੀਆਂ ਕਿਉਂ ਆ?
ਸਮੱਸਿਆ ਇੱਥੇ ਪਾਰਟੀ ਬਾਜੀ ਜਾਂਦੀ ਆ ਆਪਸ 'ਚ। ਅਹ ਪ੍ਰਧਾਨ ਜਿਹੜੇ ਪਹਿਲੇ ਹੈਗੇ ਸੀ, ਉਹਨਾਂ ਦਾ ਕੀਤਾ ਨਹੀਂ ਕੋਈ, ਕਰਨ ਦਿੰਦੇ ਨਹੀਂ, ਨਾ ਕਰਨ ਦਿੰਦੇ, ਨਾ ਅੱਗੋਂ ਹੋਰ ਜੇ ਕਰਦਾ ਕੋਈ ਤਾਂ ਉਹਨੂੰ ਰੋਕੀ ਜਾਂਦੇ ਆ, ਸਮਝਿਆ? ਨਾ ਕੋਈ ਗ੍ਰਾਂਟ ਗਵਰਨਮੈਂਟ ਨੇ ਦਿੱਤੀ ਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।